ਵੋਟ ਐਂ ਕਰਦੇ ਹਾਂ ਅਸੀਂ, ਸਾਨੂੰ ਦੇਖ, ਅਸੀਂ ਕਦੇ ਰਾਤ ਨੂੰ ਨੀ ਨੱਕਾ ਵੱਢ ਕੇ ਦੇਖਿਆ, ਦਿਨ ਰਾਤ ਦਸ ਘੰਟੇ ਲੇਟ ਆਉਂਦੀ ਹੈ। ਘਰਾਂ ਦਾ ਬਿੱਲ ਮਾਫ ਹੈ, ਹੋਰ ਫਿਰ ਕੀ ਦੇ ਦੇ, ਉਹ ਪੈਸੇ ਤਾਂ ਉਹ ਦੇਣ ਨਹੀਂ ਲੱਗਿਆ।
ਜੇ ਦਸ ਪਰਸੈਂਟ ਹੈਗਾ ਸਰਕਾਰ ਲਵੇ ਰੁਜ਼ਗਾਰ ਤਾਂ ਪੰਜ ਪਰਸੈਂਟ ਤਾਂ ਮਿਲਣਾ ਚਾਹੀਦਾ ਨਾ ਜੀ।
ਹਾਂਜੀ, HarSukh Tv U S A ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ gurpreet singh. ਅੱਜ ਅਸੀਂ ਪਹੁੰਚੇ ਹਾਂ ਪਿੰਡ ਚੰਗਾਲ, ਜ਼ਿਲ੍ਹਾ Sangrur ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ, ਇੱਕ ਜੂਨ ਨੂੰ lok sabha election ਹੋਣ ਵਾਲੇ ਨੇ ਤੇ ਅੱਜ ਅਸੀਂ ਚੰਗਾਲ ਪਿੰਡ ਦੇ ਲੋਕਾਂ ਤੋਂ ਪੁੱਛਦੇ ਹਾਂ ਕਿ ਕਿਹੜੀ ਪਾਰਟੀ ਨੂੰ ਉਹ ਸਪੋਰਟ ਕਰਦੇ ਹਨ। ਚਲੋ ਚੱਲਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਸੁਖਦੇਵ ਸਿੰਘ ਹੈ ਜੀ।
ਅ, ਇੱਕ ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ, lok sabha election, ਤੇ ਕਿਹੜੀ ਪਾਰਟੀ ਨੂੰ ਤੁਸੀਂ ਸਪੋਰਟ ਕਰ ਰਹੇ ਹੋ?
ਦੇਖੋ, ਫਿਲਹਾਲ ਤਾਂ ਜੀ ਪਾਰਟੀਆਂ ਆਪਣੇ ਸਮਾਜ ਦੇ ਵਿੱਚ ਸਾਰੀਆਂ ਇੱਕੋ ਹੀ ਨੇ ਵੀ, ਪਰ ਜੋ ਵਿਕਾਸ ਹੁੰਦਾ ਪਿੰਡਾਂ ਦਾ, ਪਿੰਡਾਂ ਦੇ ਵਿਕਾਸ ਵਿੱਚ ਵਾਧਾ ਚੜ੍ਹਦਾ ਹੁੰਦਾ ਗਾ ਵੀ ਉਹਦੇ ਵਿੱਚ ਵੀ ਸਾਨੂੰ ਦੇਖਣਾ ਪੈਂਦਾ ਗਾ ਵੀ ਹੁਣ ਜਿਵੇਂ ਆਮ ਪਾਰਟੀ ਹੈ ਜਾਂ ਆਪਣੇ ਸਿਮਰਨਜੀਤ ਮਾਨ ਨੇ ਜਾਂ ਕਾਂਗਰਸ ਪਾਰਟੀ, ਅਕਾਲੀ ਦਲ ਪਾਰਟੀ ਹੈ, ਭਾਜਪਾ ਹੋ ਗਈ, ਇਹਨਾਂ ਦੇ ਵਿੱਚੋਂ ਦੇਖੋ ਇਹ ਆਪਣੇ ਸਾਰੇ ਹੈਗੇ ਭਾਈਚਾਰੇ ਵੀ ਆਪਾਂ ਇਹਨਾਂ ਨੂੰ ਯੂਜ਼ ਕਰਕੇ ਦੇਖਦੇ ਹਾਂ ਵੀ ਜਦੋਂ ਯੂਜ਼ ਕਰਦੇ ਹਾਂ ਆਪਾਂ ਇਹਨਾਂ ਨੂੰ ਵਰਤ ਕੇ ਦੇਖਦੇ ਹਾਂ ਸਰਕਾਰ ਨੂੰ ਵੀ ਸਰਕਾਰ ਦਾ ਵਿਕਾਸ ਕਿਹੜੀ ਸਰਕਾਰ ਦਾ ਵਧੀਆ ਹੁੰਦਾ, ਉਹ ਸਰਕਾਰ ਨੂੰ ਮੰਨ ਕੇ ਚੱਲਦੇ ਹਾਂ ਜੀ ਆਪਾਂ।
ਠੀਕ ਹੈ। ਤੇ ਜਿਵੇਂ ਹੁਣ ਆਪਾਂ ਭਗਵੰਤ ਮਾਨ ਸਰਕਾਰ ਬਾਰੇ ਗੱਲ ਕਰਦੇ ਹਾਂ, ਇਹਨਾਂ ਨੇ ਜਿਹੜੇ ਕੰਮ ਕੀਤੇ ਨੇ, ਕੀ ਤੁਸੀਂ ਇਹਨਾਂ ਦੇ ਕੰਮਾਂ ਤੋਂ ਖੁਸ਼ ਹੋ?
ਹਾਂ ਜੀ ਹਾਂ, ਫਿਲਹਾਲ ਖੁਸ਼ ਹਾਂ ਵੀ ਗੱਲ ਕਰ ਵੀ ਆਏ ਹਾਂ ਵੀ ਜਦੋਂ ਕੋਈ ਸਰਕਾਰ ਆਪਦੇ ਦਿਲ 'ਤੇ ਲਾ ਕੇ ਕੰਮ ਕਰਦੀ ਹੈ ਵੀ ਸਰਕਾਰ ਦਾ ਕਦੇ ਵੀ ਅਸੀਂ ਨ- ਨਿਖੇਧਨ ਨਹੀਂ ਕਰਦੇ ਜੀ। ਸਰਕਾਰ ਕੋਈ ਵੀ ਹੋਵੇ, ਚਾਹੇ ਭਗਵੰਤ ਮਾਨ ਦੀ ਹੋਵੇ, ਚਾਹੇ ਕਿਸੇ ਦੀ ਵੀ ਹੋਵੇ, ਵਧੀਆ ਕੰਮ ਕਰਦੇ ਨੇ ਜੀ ਆਪਦੇ ਪੱਧਰ 'ਤੇ।
ਜਿਵੇਂ ਭਾਜਪਾ ਸਰਕਾਰ ਹੈ ਜਿਹੜੀ, ਉਹ ਪੰਜਾਬ ਦੇ ਵਿੱਚ ਕਾਫੀ ਵਿਰੋਧ ਹੋ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਵਿਰੋਧ ਤਾਂ ਜੀ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਹਰੇਕ ਪਾਰਟੀ ਦਾ ਵਿਰੋਧ ਹੋ ਜਾਂਦਾ ਗਾ। ਪਾਰਟੀਆਂ ਬਾਹਲੀਆਂ ਜ਼ਿਆਦਾ ਹੋ ਗਈਆਂ, ਪਾਰਟੀਆਂ ਜ਼ਿਆਦਾ ਹੋਣ ਕਰਕੇ ਇੱਕ ਦੂਜੇ ਦਾ ਹਰੇਕ ਦਾ ਵਿਰੋਧ ਕਰੀ ਜਾਂਦੀ ਹੈ ਜੀ। ਕਿਉਂਕਿ ਜਦੋਂ ਆਪਾਂ ਨੂੰ ਪਤ ਤਕਨੀਕ ਦੇ ਤੌਰ 'ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਸਰਕਾਰ ਆਪਣਾ ਵਧੀਆ ਕੰਮ ਕਰਦੀ ਹੈ, ਆਪਾਂ ਉਹ ਸਰਕਾਰ ਦੇ ਪਬਲਿਕ ਆ ਜੋ ਵੀ ਹੈ ਉਹ ਸਰਕਾਰ ਦੇ ਮਗਰ ਲੱਗ ਕੇ ਚੱਲੂਗੀ ਤਾਂ ਦੂਜੀ ਦੂਸਰੀ ਵਾਰ ਵੀ ਉਹਨੂੰ ਮੌਕਾ ਮਿਲ ਸਕਦਾ ਜੀ।
ਜਿਵੇਂ simranjeet singh mann ਜਿਹੜੇ ਆਪਣੇ Sangrur ਸੀਟ ਤੋਂ ਪਹਿਲਾਂ ਜੇਤੂ ਰਹੇ ਨੇ, ਕੀ ਲੱਗਦਾ ਇਸ ਵਾਰ simranjeet singh mann ਬਾਜੀ ਮਾਰਨਗੇ ਫਿਰ ਤੋਂ?
ਇਸ ਟਾਈਮ ਦੇ ਵਿੱਚ ਦੇਖੋ ਉਹੀ ਗੱਲ ਹੋ ਗਈ ਨਾ ਜੀ ਵੀ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ। ਇੱਕ ਇੱਕ ਟਾਈਮ ਤੀ, ਸਮਾਂ ਤੀ ਜੀ, ਉਹ ਸਮੇਂ ਦੀ ਗੱਲ ਦੱਸਦਾ ਵੀ ਇੱਕ ਆਪਣਾ ਸਿੱਧੂ ਮੂਸੇਵਾਲਾ ਤੀ ਜੀ, ਸਿੱਧੂ ਮੂਸੇਵਾਲੇ ਦੀ ਡੈਥ ਹੋ ਗਈ, ਚਾਹੇ ਕਤਲ ਹੋ ਗਿਆ, ਕੁਛ ਵੀ ਲਾ ਲਓ ਜੀ। ਚਲ ਉਹਨਾਂ ਨੇ ਉਹਨਾਂ ਦੀ ਸਾਈਡ ਲੈ ਲਈ, ਸਾਈਡ ਲੈ ਕੇ ਜੋ ਹਵਾ ਤੀ ਨਾ ਸਾਰੀ ਪ੍ਰੈਸ਼ਰ ਸਾਰਾ ਉੱਧਰ ਹੀ ਢਲ ਗਿਆ ਸਾਰਾ ਪ੍ਰੈਸ਼ਰ। ਕਿਉਂ ਸਰਕਾਰ ਤਾਂ ਹੋਰ ਵੀ ਵੀ ਬਣ ਸਕਦੀ ਤੀ, ਐਮਪੀ ਤਾਂ ਕੋਈ ਹੋਰ ਵੀ ਬਣ ਸਕਦਾ ਸੀ ਨਾ ਜੀ, ਸਰ ਐਮਪੀ ਕੋਈ ਹੋਰ ਵੀ ਬਣ ਸਕਦਾ ਸੀ, ਕਿਉਂਕਿ ਕਿੰਨੇ ਸਾਲਾਂ ਤੋਂ ਬਾਅਦ ਇਹ ਐਮਪੀ ਬਣੇ ਨੇ, ਬਹੁਤ ਸਾਲਾਂ ਤੋਂ, ਪੱਚੀ ਤੀਹ ਸਾਲਾਂ ਬਾਅਦ ਚਲੋ ਫਰਜ਼ ਕਰੋ ਪੰਦਰਾਂ ਸਾਲ, ਸੋਲਾਂ ਸਾਲ ਲਾ ਲਓ, ਵੀਹ ਸਾਲ ਲਾ ਲਓ, ਵੀ ਉਹ ਤੋਂ ਬਾਅਦ ਐਮਪੀ ਬਣੇ ਨੇ ਇਹ। ਵੀ ਉਦੋਂ ਪਹਿਲਾਂ ਫਿਲਹਾਲ ਕੋਈ ਚਾਂਸ ਨਹੀਂ ਤੀ ਨਾ, ਜੇ ਨਾ ਇਹ ਚਾਂਸ ਹੁੰਦਾ ਇਹਨਾਂ ਦੀ ਜਿੱਤ ਹੁੰਦੀ ਨਹੀਂ ਤੀ।
ਨੌਜਵਾਨ ਦੀ ਪੀੜ੍ਹੀ ਦੇ ਫਿਊਚਰ ਦੇ ਵਾਸਤੇ ਜਾਂ ਆਪਣੇ ਪਿੰਡ ਦੇ ਵਿਕਾਸ ਵਾਸਤੇ ਸਰਕਾਰ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਜੀ ਸਰਕਾਰ ਵਾਸਤੇ ਤੇ ਇਹੀ ਹੈ, ਜਿਵੇਂ ਵੀ ਆਪਣਾ ਹੁਣ ਰੁਜ਼ਗਾਰ ਰੁਜ਼ਗਾਰ ਨੇ, ਮੁੰਡੇ ਰੁਜ਼ਗਾਰ ਫਿਰਦੇ ਨੇ, ਪਲੱਸ ਟੂ ਕਰ ਲੈਂਦੇ ਨੇ, ਪੜ੍ਹੇ ਲਿਖੇ ਫਿਰਦੇ ਨੇ, ਉਹਨਾਂ ਨੂੰ ਕੋਈ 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 ਨਾ ਕੋਈ ਰੁਜ਼ਗਾਰ ਤਾਂ ਮਿਲਣਾ ਚਾਹੀਦਾ ਨਾ। ਦਸ ਪਰਸੈਂਟ ਚੋਂ ਪੰਜ ਪਰਸੈਂਟ ਰੁਜ਼ਗਾਰ ਮਿਲਣਾ ਚਾਹੀਦਾ ਜੀ। ਜੇ ਦਸ ਪਰਸੈਂਟ ਹੈਗਾ ਸਰਕਾਰ ਲਵੇ ਰੁਜ਼ਗਾਰ ਤਾਂ ਪੰਜ ਪਰਸੈਂਟ ਤਾਂ ਮਿਲਣਾ ਚਾਹੀਦਾ ਨਾ ਜੀ। ਹੁਣ ਬੇਰੁਜ਼ਗਾਰੀ ਦਾ ਮ- ਤੁਹਾਨੂੰ ਪਤਾ ਹੀ ਆ ਜੀ ਕਿੰਨਾ ਬੁਰਾ ਹਾਲ ਹੈਗਾ। ਪੰਜ ਸੌ ਰੁਪਏ ਦਿਹਾੜੀ ਆ, ਸਾਰੀ ਦਿਹਾੜੀ ਬੰਦਾ ਹੱਡ ਵਢਾਉਂਦਾ ਹੈ, ਤਾਂ ਆਥਣੇ ਅਗਲਾ ਪੰਜ ਸੌ ਰੁਪਏ, ਪੰਜ ਸੌ 'ਚ ਵੀ ਪੂਰੇ ਪੈਸੇ ਦਿੰਦੇ ਨਹੀਂ ਜੀ। ਅੱਜ ਦੋ ਸੌ ਲੈ ਜਾ, ਕੱਲ੍ਹ ਨੂੰ ਤਿੰਨ ਸੌ ਲੈ ਜੀ ਭਾਈ, ਇਹ ਚੱਕਰ ਹੈ ਜੀ। ਇਹ ਦਸ ਪਰਸੈਂਟ ਚੋਂ ਪੰਜ ਪਰਸੈਂਟ ਸਰਕਾਰ ਨੂੰ ਮਤਲਬ ਕਿ ਦੇਣਾ ਚਾਹੀਦਾ ਜੀ ਰੁਜ਼ਗਾਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅ, ਹਾਂਜੀ, ਆਪਣਾ ਕੀ ਨਾਮ ਹੈ ਜੀ?
ਗੁਰਦਾਸ ਸਿੰਘ ਜੀ।
ਤੇ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਇੱਕ ਜੂਨ ਨੂੰ ਜਿਹੜੇ?
ਉਹਨੂੰ ਕਰੂੰ ਝਾੜੂ ਵਾਲੇ ਨੂੰ। ਹਾਂ,
ਤੇ ਕਿਉਂ ਸਪੋਰਟ ਕਰ ਰਹੇ ਹੋ, ਦੱਸ ਸਕ- ਦੱਸ ਸਕਦੇ ਹੋ ਕਿਉਂ ਸਪੋਰਟ ਕਰ ਰਹੇ ਹੋ ਵੀ ਕੀ ਰੀਜ਼ਨ?
ਝਾੜੂ ਵਾਲੇ ਵਧੀਆ ਕੰਮ ਕਰਦੇ ਨੇ ਜੀ ਆਪਣਾ, ਮੈਂ ਤਾਂ ਝਾੜੂ ਵਾਲੇ ਨੂੰ ਵੋਟ ਪਾਉਂਗਾ। ਹਾਂ,
ਤੇ ਜਿਵੇਂ ਹੁਣ ਪਹਿਲਾਂ Sangrur ਦੀ ਸੀਟ ਤੋਂ simranjeet singh mann ਜ- ਜੇਤੂ ਰਹੇ ਸੀ, ਕੀ ਲੱਗਦਾ ਇਸ ਵਾਰ ਫੇਰ ਦੁਬਾਰਾ ਬਾਜੀ ਮਾਰਨਗੇ?
ਨਹੀਂ ਕੋਈ ਪਤਾ ਨਹੀਂ ਹੈਗਾ, ਜਿਵੇਂ ਉਹਨੇ ਉਹ ਦੂਆ ਬੰਦਾ ਖੜਾ ਕਰਤਾ ਸੀਗਾ ਸਿਮਰਜੀਤ, ਉਹ ਕੀ ਹੈ ਉਹਦਾ ਨਾਮ,
ਇੱਕ ਤਾਂ ਸੁਖਪਾਲ ਖਹਿਰਾ।
ਪਾਲ ਖਹਿਰਾ
ਸਰਪਾਲ ਖਹਿਰਾ। ਹੁਣ ਇਹ ਤਾਂ ਕਿੱਥੇ ਠੋਕੇ ਹੈਂ, ਇਹ ਤਾਂ ਆਨੰਦਪੁਰ ਠੋਕਿਆ, ਤੇ ਦੂਜਾ ਜਿਹੜਾ ਸਾਡੇ ਸਾਨੂੰ ਜਾਣਦਾ ਸੀਗਾ ਉਹ ਉਰੇ ਠੋਕਿਆ, ਤੇ ਖੰਨਾ ਉਰੇ ਮਾਰਿਆ ਇਹਨਾਂ ਨੇ।
ਇਹਦਾ ਆਨੰਦਪੁਰ ਠੋਕਿਆ।
ਅਸੀਂ ਇਹਨਾਂ ਨੂੰ ਨਹੀਂ ਕਰਦੇ ਹੈਗੇ, ਮੈਂ ਤਾਂ ਝਾੜੂ ਵਾਲੇ ਨੂੰ ਪਾਉਂਗਾ ਜੀ ਵੋਟ।
ਠੀਕ ਹੈ। ਤੇ ਨੌਜਵਾਨ ਦੇ ਫਿਊਚਰ ਨੂੰ ਦੇਖਦੇ ਹੋਏ ਕੋਈ ਸਰਕਾਰ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਨਾ ਜੀ ਨਾ, ਨਾ ਕੁਝ ਨਹੀਂ ਕਹਿੰਦੇ ਜੀ, ਚਾਹੁੰਦੇ ਜੀ ਅਸੀਂ।
ਅੱਛਾ, ਮਤਲਬ ਆਪਣੇ ਪਿੰਡ ਦੇ ਵਿਕਾਸ ਵਾਸਤੇ ਕੋਈ?
ਨਾ, ਇਹਨਾਂ ਨੇ ਕੁਝ ਨਹੀਂ ਕਰਿਆ ਜੀ ਆਪਣੇ ਪਿੰਡ ਖਾਤਰ, ਨਾ ਇਹ ਸਰਕਾਰ ਨੇ ਕਰਿਆ, ਨਾ ਪਹਿਲਾਂ ਨੇ ਕਰਿਆ, ਖਾਣੀ ਦਿਹਾੜੀ ਕਰਕੇ ਆ।
ਅਸ਼ੋਕ ਕੁਮਾਰ ਜੀ।
ਤੇ ਆਉਣ ਵਾਲੇ ਜਿਹੜੀ ਇੱਕ ਤਰੀਕ ਹੈ ਉਦੋਂ ਵੋਟਾਂ ਹੋ ਰਹੀਆਂ ਨੇ, ਕਿਹੜੀ ਪਾਰਟੀ ਨੂੰ ਸਪੋਰਟ ਕਰੋਗੇ ਜੀ?
ਐਸ ਪੀ ਨੂੰ।
ਕਿਹੜੀ ਨੂੰ?
ਐਸ ਪੀ।
ਅੱਛਾ, ਤੇ ਕਿਹੜੀ ਜਗ੍ਹਾ ਤੋਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਬਿਹਾਰ ਚੋਂ।
ਬਿਹਾਰ ਚੋਂ। ਉਧਰ ਕਿਹੜੀ ਪਾਰਟੀ ਦਾ ਜੋ ਕਿਹੜੀ ਪਾਰਟੀ?
ਲਾਲੂ।
ਅੱਛਾ, ਤੇ ਉਰੇ ਮਤਲਬ ਕਿਵੇਂ ਤੁਸੀਂ ਦਿਹਾੜੀ ਕਰਦੇ ਹੋ?
ਲਾਲੂ।
ਹਾਂ, ਨੌਕਰੀ ਵਾਲੇ ਹੋਏ ਨੇ।
ਹਾਂ ਜੀ, ਹਾਂ ਜੀ, ਨੌਕਰੀ।
ਅੱਛਾ, ਫਿਰ ਤੁਸੀਂ ਇੱਥੇ ਕਿਉਂ ਆਏ ਹੋ ਜਦੋਂ ਤੁਹਾਡੀ ਉੱਥੇ ਸਰਕਾਰ ਮਤਲਬ ਵਧੀਆ ਚੱਲਦੀ ਹੈ ਵੀ ਇੱਥੇ?
ਇਹ ਦੇਖੋ ਜੀ, ਹੁਣ ਦੇਖੋ ਦੇਖੋ ਕਰਦਾ ਕੀ, ਦੇਖੋ ਸਾਡੇ ਮਤ ਦੇਖੋ ਸਾਡੇ ਉਹ ਬਿਰਾਦਰੀ ਹੈ ਸਾਡੇ ਇੱਕ।
ਦੱਸ ਦੇ ਸਾਰਾ ਕੁਝ ਦੱਸ ਦੇ।
ਅੱਛਾ, ਵੀ ਉੱਥੇ ਕੰਮ ਨਹੀਂ ਹੈਗਾ ਉੱਥੇ?
ਹਾਂ, ਕੰਮ ਹੈ ਨਹੀਂ ਕੋਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ, ਸਵਰਨ ਸਿੰਘ
ਜੀ। ਜਿਵੇਂ ਹੁਣ ਇੱਕ ਤਰੀਕ ਨੂੰ ਵੋਟਾਂ ਹੋਣ ਵਾਲੀਆਂ ਨੇ ਲੋਕ ਸਭਾ ਚੋਣ ਦੀਆਂ, ਤੇ ਕਿਹੜੀ ਪਾਰਟੀ ਨੂੰ ਆਪਾਂ ਸਪੋਰਟ ਕਰਦੇ ਹਾਂ?
ਹਾਂਜੀ। ਝਾੜੂ ਨੂੰ ਪਾਵਾਂਗੇ।
ਝਾੜੂ ਨੂੰ ਪਾਉਂਗੇ।
ਹਾਂਜੀ।
ਤੇ ਭਗਵੰਤ ਮਾਨ ਨੇ ਜਿਵੇਂ ਬਿਜਲੀ ਫ੍ਰੀ ਕੀਤੀ ਪਹਿਲਾਂ ਮਤਲਬ।
ਬਿਜਲੀ ਫਰੀ ਕਰੀ ਹੈ, ਕੱਸੀਆਂ ਦਾ ਪਾਣੀ ਦਿੱਤਾ, ਪੱਕੀਆਂ ਕਰੀਆਂ ਨੇ ਤੇ ਭੜੋਲੀਆਂ ਦੱਬ ਕੇ ਪਾਣੀ ਪੈਂਦਾ ਕਰਿਆ ਲੋਕਾਂ ਦੇ, ਅਤੇ ਬਿੱਲ ਮਾਫ ਕਰੇ ਨੇ ਜੀ। ਹੋਰ ਦੱਸੋ।
ਹੂੰ ਤੇ ਤੁਸੀਂ ਖੁਸ਼ ਹੋ?
ਹੈਂ, ਨੌਕਰੀਆਂ ਦਿੱਤੀਆਂ ਨੇ, ਨੌਕਰੀਆਂ ਦਿੱਤੀਆਂ ਨੇ, ਪੈਂਤੀ ਪੰਤਾਲੀ ਹਜ਼ਾਰ ਰੁਪਈਏ ਨੌਕਰੀ ਦਿੱਤੀ ਹੈ ਲੋਕਾਂ ਨੂੰ।
ਹੂੰ
ਕੋਈ ਜੱਜ ਲੱਗੇ ਨੇ ਗਰੀਬਾਂ ਜਵਾਕਾਂ ਦਾ, ਵਧੀਆ ਕੰਮ ਕਰਿਆ ਜੀ ਦੋ ਸਾਲਾਂ ਦੇ ਵਿੱਚ, ਬਹੁਤ ਵਧੀਆ ਕੰਮ ਕਰਿਆ।
ਠੀਕ ਹੈ ਜੀ। ਤੇ ਜਿਵੇਂ ਆਪਣਾ Sangrur ਦੀ ਸੀਟ ਤੋਂ ਪਹਿਲਾਂ simranjeet singh mann ਜੇਤੂ ਰਹੇ ਸੀ, ਕੀ ਇਸ ਵਾਰ ਵੀ ਉਹ ਬਾਜੀ ਮਾਰਨਗੇ?
ਨੋ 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 ਨੋ, ਇਹ ਤਾਂ ਮੀਤ ਹੇਅਰ ਆਊਗਾ ਜੀ।
ਅੱਛਾ ਜੀ।
ਹਾਂਜੀ,
ਤੇ ਆਪਾਂ ਜਿਵੇਂ ਹੁਣ ਭਗਵੰਤ ਮਾਨ ਦੇ ਜਿੰਨੇ ਵੀ ਕੰਮ ਕਰੇ ਨੇ ਉਹਨਾਂ ਨਾਲ ਖੁਸ਼ ਹੋ ਤੁਸੀਂ, ਹੈ ਨਾ?
ਉਹਨਾਂ ਨਾਲ ਪੂਰਾ ਖੁਸ਼ ਹਾਂ ਜੀ।
ਤੇ ਨੌਜਵਾਨ ਪੀੜ੍ਹੀ ਦੇ ਫਿਊਚਰ ਵਾਸਤੇ ਜਿਵੇਂ ਹੁਣ ਬਾਹਰ ਜਾ ਰਹੇ ਨੇ ਕਈ ਲੋਕ, ਹੈ ਨਾ, ਤੇ ਉਹਨਾਂ ਵਾਸਤੇ ਸਰਕਾਰ ਨੂੰ ਕੋਈ ਮੈਸੇਜ?
ਹਾਂ, ਉਹਨਾਂ ਵਾਸਤੇ ਉਹਨਾਂ ਵਾਸਤੇ ਉਰੇ ਬਹੁਤ ਵਧੀਆ ਪ੍ਰੋਗਰਾਮ ਕਰੀ ਜਾਂਦਾ ਗਾ। ਇੰਨਾ ਦੋ ਸਾਲਾਂ 'ਚ ਕਿਹੜਾ ਬੰਦਾ ਕਰ ਦੂਗਾ?
ਪੱਚੀ ਛੱਬੀ
ਬਹੁਤ ਵਧੀਆ ਕੰਮ ਕਰਦਾ ਗਾ, ਅਸੀਂ ਤਾਂ ਇਹੀ ਕਹਿੰਦੇ ਹਾਂ ਜੀ।
ਠੀਕ ਹੈ ਜੀ। ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਪਿੰਡ ਦੇ ਵਿਕਾਸ ਲਈ ਕੋਈ?
ਬਹੁਤ ਵਧੀਆ ਕਰ ਰਿਹਾ ਹੈਗਾ, ਆਪ ਹੀ ਕਰਦਾ ਹੈਗਾ ਦੇਖ ਕੇ ਦੇਖ ਕੇ ਹੂੰ
ਜਿੰਨਾ ਹੋ ਰਿਹਾ ਵਧੀਆ
ਠੀਕ ਹੈ ਜੀ।
ਜਿੰਨਾ।
ਹੋ ਰਿਹਾ।
ਆਪਣਾ ਕੀ ਨਾਮ ਹੈ ਜੀ?
ਪਿਆਰਾ ਸਿੰਘ ਆ ਜੀ।
ਪਿਆਰਾ ਸਿੰਘ। ਤੇ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਇਹੀ ਇਹ ਤਾਂ ਇੱਕੋ ਇਹੀ ਬਾਲਟੀ ਨੂੰ ਪਾਵਾਂਗੇ, ਝਾੜੂ ਨੂੰ, ਝਾੜੂ ਨੂੰ।
ਝਾੜੂ ਨੂੰ।
ਹਾਂ,
ਤੇ ਜਿਵੇਂ simranjeet singh mann ਨੂੰ ਬਿਲਕੁਲ ਵੀ ਉਹ ਨਹੀਂ ਕਰਦੇ ਹੈਗੇ?
ਖੜਨਾ ਸਾਰੇ ਪਾਸੇ ਜਣੀ ਪਾਵਾਂਗੇ ਵੋਟ, ਇੱਥੇ ਸਟੈਂਡ ਆ ਸਾਡਾ ਤਾਂ ਪਹਿਲਾਂ ਤੋਂ ਲਾ ਕੇ। ਹਾਂ,
ਠੀਕ ਹੈ। ਤੇ ਕੋਈ ਅ, ਸਰਕਾਰ ਨੂੰ ਕੋਈ ਜਿਵੇਂ ਮੈਸੇਜ ਦੇਣਾ ਚਾਹੁੰਦੇ ਹੋ?
ਸਾਨੂੰ ਕੋਈ ਉਹ ਨਹੀਂ ਹੈ, ਇਤਰਾਜ਼ ਹੀ ਨਹੀਂ ਹੈ ਕੋਈ। ਅਸੀਂ ਤਾਂ ਵੋਟ ਹੀ ਇੱਥੇ ਪਾਉਣੀ ਆ ਕਾਨੂੰਨ 'ਚ, ਨਾ ਕਿਸੇ ਦੀ ਚੰਗੀ ਨਾ ਮਾੜੀ ਅੱਜ ਤੱਕ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਨੇਕ ਸਿੰਘ ਹੈ।
ਜੀ। ਤੇ ਇੱਕ ਜੂਨ ਨੂੰ ਆਪਣੀਆਂ ਵੋਟਾਂ ਹੋਣਗੀਆਂ ਜੀ, ਕਿਹੜੀ ਪਾਰਟੀ ਨੂੰ ਸਪੋਰਟ ਕਰੋਗੇ?
ਅਸੀਂ ਤਾਂ ਪਾਪਾ ਭਗਵੰਤ ਮਾਨ ਨੂੰ ਪਾਵਾਂਗੇ।
ਅੱਛਾ ਜੀ।
ਹਾਂ,
ਤੇ ਭਗਵੰਤ ਮਾਨ ਨੂੰ ਕੀ ਰੀਜ਼ਨ ਹੈ ਜੀ, ਕਿਉਂ ਵੋਟ ਕਰਨ?
ਉਹ ਸਪੋਰਟ ਐਂ ਕਰਦੇ ਹਾਂ ਅਸੀਂ, ਸਾਨੂੰ ਦੇਖ ਅਸੀਂ ਕਦੇ ਰਾਤ ਨੂੰ ਨੀ ਨੱਕਾ ਵੱਢ ਕੇ ਦੇਖਿਆ, ਦਿਨ ਰਾਤ ਦਸ ਘੰਟੇ ਲੇਟ ਆਉਂਦੀ ਹੈ।
ਹਾਂਜੀ,
ਘਰਾਂ ਦਾ ਬਿੱਲ ਮਾਫ ਹੈ, ਹੋਰ ਫਿਰ ਕੀ ਦੇ ਦੇ ਉਹ ਪੈਸੇ ਤਾਂ ਉਹ ਦੇਣ ਨਹੀਂ ਲੱਗਿਆ।
ਤਾਂ ਹੈ ਜੀ, ਮਤਲਬ ਭਗਵੰਤ ਮਾਨ ਦੇ ਕੰਮਾਂ ਤੋਂ ਤੁਸੀਂ ਖੁਸ਼ ਹੋ।
ਹਾਂ, ਖੁਸ਼ ਹਾਂ।
ਤੇ ਜਿਵੇਂ Sangrur ਦੀ ਸੀਟ ਤੋਂ ਪਹਿਲਾਂ simranjeet singh mann ਜੇਤੂ ਰਹੇ ਨੇ, ਕੀ ਇਸ ਵਾਰ ਵੀ ਉਹ ਬਾਜੀ ਮਾਰਨਗੇ?
ਹਾਂ ਹਾਂ, ਮਾਰਨਗੇ।
ਅੱਛਾ ਜੀ।
ਸਿਮਰਨਜੀਤ ਮਾਨ ਨੂੰ ਵੀ ਪਾਊਗਾ, ਮੇਰਾ ਮੁੰਡਾ ਪਾਊ।
ਅੱਛਾ ਜੀ। ਤੇ ਉਹਨਾਂ ਨੇ ਮਤਲਬ ਕਿ ਉਹਨਾਂ ਦੇ ਕੰਮਾਂ ਤੋਂ ਖੁਸ਼ ਨਹੀਂ ਹੈਗੇ?
ਨਹੀਂ, ਖੁਸ਼ ਹਾਂ। ਉਹਨੇ ਦੇਖ ਕੋਈ ਹੱਕ ਨਹੀਂ ਰੱਖਿਆ, ਜਿੰਨਾ ਫੰਡ ਆਉਂਦਾ ਰਿਹਾ ਸਾਰਾ ਬਣਦਾ ਰਿਹਾ ਉਹ, ਉਹਨੇ ਖਾਧਾ ਨਹੀਂ ਪੈਸਾ। ਹੁਣ ਆਹ ਪਹਿਲਾਂ ਕਾਲੀ ਕਾਲੀਆਂ ਨੇ ਕੀ ਕੀਤਾ?
ਤੇ ਕਿਵੇਂ ਅਕਾਲੀਆਂ ਨੂੰ ਤੁਸੀਂ ਜਮਾਂ ਨਹੀਂ ਸਪੋਰਟ ਕਰਦੇ?
ਨਾ ਨਾ,
ਕੀ ਰੀਜ਼ਨ ਹੈ ਜੀ?
ਹੈਂ, ਰੀਜਨ ਤਾਂ ਬਸ ਆਹੀ ਹੈ, ਖਾ ਗਏ ਉਹ ਵੱਢ ਕੇ।
ਤੇ ਭਾਜਪਾ ਵਾਲਿਆਂ ਨੂੰ ਕੀ ਕਹਿਣਾ ਚਾਹੋ?
ਨਾ, ਭਾਜਪਾ ਵਾਲਾ ਨੂੰ ਇਹ ਤਾਂ ਨਵੀਂ ਸੀਟ ਉੱਠੀ ਆ ਹੁਣ ਕੋਈ।
ਜਿਵੇਂ ਹਾਂਜੀ।
ਇੱਕ ਤਾਂ ਮਾਨ ਹੋ ਗਿਆ ਬਾਈ, ਇੱਕ ਤਾਂ ਮਾਨ ਹੋ ਗਿਆ, ਇੱਕ ਭਗਵੰਤ ਮਾਨ ਹੋ ਗਿਆ।
ਹੂੰ ਅੱਛਾ ਜੀ।
ਹਾਂ, ਦੋਏ ਨੇ। ਹਾਂ, ਉਹਨਾਂ ਦੀ ਸਪੋਰਟ ਕਰਾਂਗੇ।
ਕਿਉਂ, ਮਤਲਬ ਕਿਉਂ ਸਪੋਰਟ ਕਰ ਰਹੇ ਹੋ ਉਹਨਾਂ ਨੂੰ?
ਛੋੜ ਜੇ ਭਗਵੰਤ ਮਾਨ ਨੇ ਘਰਾਂ ਘਰਾਂ ਆਟਾ ਵੀ ਖਾਣ ਨੂੰ ਦਿੱਤਾ, ਠੀਕ ਹੈ।
ਆਟਾ ਵੀ ਦੇਤਾ, ਫਿਰ ਹੋਰ ਕੀ ਚਾਹੀਦਾ? ਜਿਹੜਾ ਜਿਹੜਾ ਖਾਣ ਨੂੰ ਹੀ ਦੇਤਾ, ਫਿਰ ਉਹ ਕੀ ਚਾਹੀਦਾ ਕਿ ਨਹੀਂ? ਨਹੀਂ।
ਹੁਣ ਰੁਪਈਏ ਤਾਂ ਆਪਾਂ ਨੂੰ ਦੇਣ ਨਹੀਂ ਲੱਗਿਆ ਉਹ।
ਹਾਂ ਯਾਰ ਵੀ।
ਹੈਂ, ਰੁਪਈਏ ਜੇ ਅਸੀਂ ਕਹੀਏ ਵੀ ਸਾਨੂੰ ਰੁਪਈਏ ਦੇ, ਰੁਪਈਏ ਤਾਂ ਉਹ ਦੇਣ ਨਹੀਂ ਲੱਗਿਆ, ਉਹਦਾ ਆਪ ਨਹੀਂ।
ਨਹੀਂ, ਹੁਣ ਜਿਵੇਂ ਆ ਔਰਤਾਂ ਵਾਸਤੇ ਇੱਕ ਹਜ਼ਾਰ ਸਕੀਮ ਸ਼ੁਰੂ ਕਰਨ ਲੱਗਿਆ।
ਹਾਂ ਹਾਂ, ਪਾ- ਪਾਊਗਾ ਪਾਊਗਾ।
ਅੱਛਾ ਜੀ।
ਲੋਕ ਹੁਣੀ ਕਹਿੰਦੇ ਕਹਿੰਦੇ ਪੱਚੀ ਪੱਚੀ ਹਜ਼ਾਰ ਪਹਿਲਾਂ ਹੀ ਪਾ ਦੇ, ਕਿੱਥੋਂ ਪਾ ਦੂ ਉਹ?
ਹਾਂ, ਉਹ ਤਾਂ ਹੈ ਹੀ ਉਹ ਤਾਂ।
ਹੈਂ,
ਤੇ ਜਿਵੇਂ ਕੋਈ ਹੋਰ ਸਰਕਾਰ ਨੂੰ ਜੇ ਆਪਾਂ ਕੋਈ ਜਿਵੇਂ ਚੇਂਜ ਕਰਵਾਉਣਾ ਚਾਹੁੰਦੇ ਹੋ ਕੋਈ ਚੀਜ਼, ਨੌਜਵਾਨਾਂ ਦੇ ਫਿਊਚਰ ਵਾਸਤੇ ਕੋਈ ਗੱਲ ਕਹਿਣਾ ਚਾਹੁੰਦੇ ਹੋ?
ਬਾ ਕੁਛ ਨਹੀਂ ਕਹਿੰਦੇ ਅਸੀਂ ਤਾਂ ਹੁਣ।
ਜਿਵੇਂ ਆਪਣੀ ਪੀੜ੍ਹੀ ਜਿਹੜੀ ਹੈ, ਨੌਜਵਾਨ ਪੀੜ੍ਹੀ ਬਾਹਰ ਨੂੰ ਜਾ ਰਹੀ ਹੈ, ਉਹਨਾਂ ਵਾਸਤੇ ਸਰਕਾਰ ਨੂੰ ਵੀ ਕੋਈ।
ਉਹਨਾਂ ਵਾਸਤੇ ਤਾਂ ਹੁਣ ਜੇ ਬੱਚੇ ਤਾਂ ਬਾਹਰ ਜਾਈ ਜਾਂਦੇ ਨੇ, ਜੇ ਉਰੇ ਰੁਜ਼ਗਾਰ ਮਿਲੇ ਪ- ਇੱਥੇ ਬਾਹਰ ਕਿਉਂ ਜਾਣ ਬੱਚੇ? ਹੁਣ ਤੂੰ ਲੈ ਲੈ, ਮੇਰੇ ਤਿੰਨ ਬੱਚੇ ਨੇ, ਦੋ ਪੋਤੀਆਂ ਨੇ, ਇੱਕ ਪੋਤਾ ਹੈ, ਨਿਊਜ਼ੀਲੈਂਡ ਬੈਠੇ ਨੇ।
ਅੱਛਾ, ਮਤਲਬ ਤਿੰਨੇ ਬਾਹਰ ਨੇ।
ਹਾਂ,
ਤੇ ਫਿਰ ਉਹ ਤੁਹਾਡਾ ਉਰੇ ਜੀਅ ਲੱਗ ਜਾਂਦਾ ਉਹਨਾਂ ਬਿਨਾਂ?
ਆਪੀ ਲੱਗਦਾ।
ਨਹੀਂ, ਫਿਰ ਵੀ ਜਿਵੇਂ ਸਰਕਾਰ ਨੂੰ ਇੱਥੇ ਜੇ ਰੁਜ਼ਗਾਰ ਕਰ ਦੇਣ ਤਾਂ।
ਜੇ ਉਰੇ ਸਰਕਾਰ ਰਾਜ ਕਰੇ, ਪਹਿਲਾਂ ਵਾਲੀਆਂ ਸਰਕਾਰਾਂ ਇੱਥੇ ਹੀ ਰਾਜ ਕਰ ਦਿੰਦੀਆਂ, ਉੱਥੇ ਬਾਹਰ ਕਿਉਂ ਜਾਂਦੇ ਉਹ? ਦੁੱਖ ਸੁੱਖ ਵੀ ਸੁਣਦੇ। ਹੁਣ ਅੱਜ ਅੱਜ ਤਾਂ ਲਾ ਲਾ ਵੀ ਅੱਜ ਅਸੀਂ ਸਾ- ਕੋਈ ਪਰਮਾਤਮਾ ਮਾੜੀ ਕਰਦੇ, ਫਿਰ ਸਾਡੇ ਪਿੱਛੇ ਕਦ ਆਉਂਗੇ?
ਹਾਂ, ਉਹ ਤਾਂ ਫਿਰ ਟਾਈਮ ਤਾਂ ਲੱਗਦਾ ਹੀ ਉਹਨਾਂ ਨੂੰ, ਹੁਣ ਇੰਨੀ ਦੂਰੋਂ ਆਉਣਾ। ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਗੱਲ ਕਰਨ ਵਾਸਤੇ। HarSukh Tv ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ।